ਪੁਲਿਸ ਥਾਣੇ ਦੇ ਵਿੱਚ ਇੱਕ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਮ੍ਰਿਤਕ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇੱਥੇ ਪੁਲਿਸ ਵਾਲਿਆਂ ਦੇ ਉੱਤੇ ਵੱਡੇ ਇਲਜ਼ਾਮ ਵੀ ਲਗਾਏ ਜਾ ਰਹੇ ਨੇ। ਇਸ ਦੌਰਾਨ ਥਾਣੇ ਦੇ ਬਾਹਰ ਪੁਲਿਸ ਖਿਲਾਫ ਪਰਿਵਾਰ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਪੁਲਿਸ ਦੀ ਗੱਡੀ ਦੀ ਵੀ ਭੰਨਤੋੜ ਕੀਤੀ ਗਈ ਹੈ। ਮਾਮਲੇ ਨੂੰ ਲੈ ਕੇ ਪੁਲਿਸ ਤੇ ਸਵਾਲ ਖੜੇ ਕੀਤੇ ਜਾ ਰਹੇ ਹਨ। ਦਰਅਸਲ ਮ੍ਰਿਤਕ ਦੇ ਪਰਿਵਾਰ ਅਨੁਸਾਰ ਪ੍ਰਿੰਸ ਬਹਾਦਰ, ਜਿਸ ਦੀ ਉਮਰ ਪੱਚੀ ਸਾਲ ਸੀ, ਉਸ ਨੂੰ ਪੁਲਿਸ ਸੋਲਾਂ ਅਪ੍ਰੈਲ ਨੂੰ ਕਿਸੇ ਮਾਮਲੇ ਦੇ ਵਿੱਚ ਸਰਕਾਰੀ ਹਸਪਤਾਲ ਤੋਂ ਫੜ ਕੇ ਲਿਆਈ ਸੀ, ਜਿਸ ਤੋਂ ਬਾਅਦ ਅੱਜ ਤੜਕ ਸਵੇਰ ਤਿੰਨ ਵਜੇ ਦੇ ਕਰੀਬ ਪ੍ਰਿੰਸ ਦੀ ਮੌਤ ਹੋਣ ਬਾਰੇ ਪਰਿਵਾਰ ਨੂੰ ਪਤਾ ਲੱਗਿਆ। ਇਸ ਘਟਨਾ ਦੀ ਨਿਆਂਇਕ ਜਾਂਚ ਵੀ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਮ੍ਰਿਤਕ ਪ੍ਰਿੰਸ ਵਿਆਹਿਆ ਹੋਇਆ ਦੱਸਿਆ ਜਾਂਦਾ ਹੈ ਤੇ ਉਸ ਦਾ ਪੰਜ ਸਾਲਾਂ ਦਾ ਲੜਕਾ ਵੀ ਹੈ। ਮ੍ਰਿਤਕ ਦੇ ਪਰਿਵਾਰ ਦੇ ਵੱਲੋਂ ਇਸ ਮੌਤ ਨੂੰ ਲੈ ਕੇ ਪੁਲਿਸ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਤੇ ਕਿਹਾ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਕੁੱਟਮਾਰ ਅ, ਕੀਤੀ ਗਈ ਤੇ ਜਿਸ ਤੋਂ ਬਾਅਦ ਇਸ ਨੌਜਵਾਨ ਦੀ ਮੌਤ ਹੋਈ ਹੈ। ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਪ੍ਰਿੰਸ ਨੇ ਹਵਾਲਾਤ ਦੇ ਵਿੱਚ ਹੀ ਕੰਬਲ ਦੀ ਕਿਨਾਰੀ ਦੇ ਨਾਲ ਫਾਹਾ ਲਿਆ ਹੈ, ਜਿਸ ਦੇ ਚੱਲਦਿਆਂ ਉਸ ਦੀ ਮੌਤ ਹੋ ਗਈ। ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਮਾਮਲੇ ਦੀ ਜਾਂਚ ਜਾਰੀ ਹੈ ਤੇ ਹੁਣ ਕੀ ਖੁਲਾਸੇ ਹੋਣਗੇ ਉਹ ਦੇਖਣਯੋਗ ਹੋਵੇਗਾ। ਲੇਕਿਨ ਫਿਲਹਾਲ ਪੁਲਿਸ ਥਾਣੇ ਦੇ ਬਾਹਰ ਮ੍ਰਿਤਕ ਦੇ ਪਰਿਵਾਰ ਦੇ ਵੱਲੋਂ ਪੁਲਿਸ ਤੇ ਵੱਡੇ ਇਲਜ਼ਾਮ ਲਗਾਏ ਗਏ ਤੇ ਕੀ ਕੁਝ ਪਰਿਵਾਰ ਦਾ ਕਹਿਣਾ ਹੈ ਉਹ ਤੁਸੀਂ ਸੁਣ ਸਕਦੇ ਹੋ।
ਤਰੀਕ ਨੂੰ ਚੱਕ ਕੇ ਲੈ ਕੇ ਆਂਦਾ ਸੀਗਾ ਸਰ ਹਸਪਤਾਲ।
ਥਾਣੇ ਹਸਪਤਾਲ ਤੋਂ ਲਿਆ ਗੈਬੀ ਲਿਆ ਤਾ।
ਹੁਣ ਸਰ ਤੇ ਇਹਨੂੰ ਰਾਤ ਅਸੀਂ ਰੋਟੀ ਦੇਣ ਆਏ ਹਾਂ, ਉਦੋਂ ਬਿਲਕੁਲ ਸਰ ਉੱਠ ਵੀ ਨਹੀਂ ਹੋ ਰਿਹਾ ਸੀ, ਤਾਂ ਦੋ ਮੁੰਡਿਆਂ ਨੇ ਇਹਨੂੰ ਉਠਾ ਲਿਆ ਤੇ ਸਰ ਗਿਆ ਵੀ। ਸਰ ਕਹਿੰਦੇ ਕਹਿੰਦੇ ਡਰਾਮੇ ਕਰਦਾ ਪਿਆ, ਇਹਨੂੰ ਨਸ਼ੇ ਦੀ ਤੋੜ ਆ ਤੇ ਇਹਨੇ ਸਹੀ ਹੋ ਜਾਣਾ। ਤੇ ਸਰ ਸਵੇਰੇ ਸਾਨੂੰ ਦੋ ਪੁਲਿਸ ਵਾਲਾ ਕੀ ਕਹਿੰਦੇ ਕਹਿੰਦੇ ਇਹਨੇ ਫਾਹਾ ਲੈ ਲਿਆ। ਸਰ ਉਹ ਤੋਂ ਉੱਠ ਤਾਂ ਹੋ ਨਹੀਂ ਰਿਹਾ ਸੀ, ਫਾਹਾ ਕਿੱਦਾਂ ਲੈ ਲੂਗਾ ਉਹ ਸਰ?
ਤੁਹਾਨੂੰ ਕੀ ਸ਼ੱਕ ਲੱਗਦਾ ਕਿ ਇਹਨਾਂ ਨੇ ਮਾਰਿਆ?
ਸਰ ਇਹਨਾਂ ਤੇ ਸ਼ੱਕ ਕਰੋ ਸਰ, ਜਦ ਬੰਦਾ ਉੱਠ ਹੀ ਨਹੀਂ ਸਕਦਾ ਕਿ ਦੋ ਬੰਦੇ ਨੂੰ ਉਠਾਲਦੇ ਨੇ ਸਰ, ਉਹ ਨਾਲ ਦੀ ਨਾਲ ਗਿਰ ਗਿਆ ਤੇ ਆਪ ਫਾਹਾ ਕਿਵੇਂ ਲੈ ਲੂਗਾ ਬੰਦਾ ਉਹ?
ਇਹਨਾਂ ਦੀ ਕਸਟਡੀ ਦੇ ਵਿੱਚ ਪਹਿਲਾਂ ਵੀ ਜੀ ਚੱਕ ਗਰਦਨ ਤੇ ਚਾਕੂ ਚੱਕੂ
ਸਰ ਪਹਿਲੇ ਵੀ ਇਹਨਾਂ ਦੇ ਨਜਾਇਜ਼ ਪਰਚੇ ਹੋਏ ਨੇ ਸਰ, ਉਹ ਬਹੁਤ ਦੁਖੀ ਸੀਗਾ, ਕਹਿੰਦੇ ਮੈਨੂੰ ਪੁਲਿਸ ਵਾਲੇ ਬਹੁਤ ਦੁਖੀ ਕਰਦੇ ਨੇ ਸਰ, ਹਰ ਵਾਰ ਇਹਦੇ ਨਾਲ ਨਜਾਇਜ਼ ਕਰਦੇ ਸੀਗੇ ਉਹ।
ਕਦੀ ਪਹਿਲਾਂ ਵੀ ਇਹਨਾਂ ਦੇ ਪ- ਕੋਈ ਕਾਰਵਾਈ ਹੋਈ ਹੈ?
ਸਰ ਪਹਿਲਾਂ ਵੀ ਹੋਈ ਆ ਸਰ, ਹਰ ਵਾਰ ਨਜਾਇਜ਼ ਹੋਈ ਆ ਸਰ। ਇੱਕ ਵਾਰ ਤਾਂ ਕੰਮ ਤੋਂ ਹੀ ਚੱਕ ਕੇ ਲਿਆਏ ਸੀ ਉਹਨੂੰ, ਹਰ ਵਾਰ ਨਜਾਇਜ਼ ਕਰੀ ਆ ਸਰ ਇਹਨਾਂ ਨੇ।
ਫੋਟੋ ਦੇ ਦਿਖਾਉਣ ਦੇ ਚੱਕਰ 'ਚ ਲੈ ਆਂਦੇ ਜੀ ਫੋਟੋ ਕਿਸੇ ਬੰਦੇ ਦੇ ਫੋਟੋ।
ਸਰ ਕਹਿਣਗੇ ਫੋਟੋ ਲਿਆ ਦਿਖਾਣੀਆਂ ਨੇ ਤਾਂ ਬੁਲਾ ਲਓ ਸਰ, ਮੁੰਡਾ ਪਿੱਛੇ ਸਾਡਾ ਹੀ ਰੁਲਦਾ ਪਿਆ।
ਐਸ ਐਚ ਓ ਸਾਹਿਬ ਬੁਲਾ ਰਹੇ ਆ, ਫੋਟੋ ਦਿਖਾਣੀ ਤੁਹਾਨੂੰ ਵੀ।
ਚਲੋ ਨਾਮ ਸੀ ਇਹਦਾ ਛੱਡ ਦਿਓ।
ਪ੍ਰਿੰਸ ਪ੍ਰਿੰਸ ਸੀਗਾ ਦਾ ਨਾਂ ਜੀ। ਇਹਨੂੰ ਸੋਲਾਂ ਤਰੀਕ ਨੂੰ ਹਸਪਤਾਲ ਤੋਂ ਚੱਕਿਆ ਜੀ। ਇੱਕ ਮੁੰਡਾ ਹੋਰ ਤੇ ਇੱਕ ਗਿਆ ਵੀ ਤੇ ਇੱਕ ਇਹ ਥਾ ਪ੍ਰਿੰਸ।
ਤੇ ਕਿਹੜੇ ਕੇਸ 'ਚ ਲਿਆਂਦਾ ਸੀ?
ਕੇਸ ਤਾਂ ਹਾਲੇ ਦੱਸਿਆ ਹੀ ਨਹੀਂ ਤਾਂ ਇਹਨੂੰ ਤਿੰਨ ਚਾਰ ਦਿਨ ਹੋ ਗਏ। ਕੱਲ੍ਹ ਕੱਲ੍ਹ ਪਰਸੋਂ ਕਾਲ ਗਈ ਇਹਦੀ ਵਾਈਫ ਨੂੰ, ਤਾਂ ਕਿਹਾ ਵੀ ਉਹਦਾ ਤੁਹਾਡਾ ਮੁੰਡਾ ਸਾਡੀ ਕਸਟਡੀ 'ਚ ਆ, ਵੀ ਹਾਲੇ ਕੋਈ ਗੱਲਬਾਤ ਕੀ, ਇੱਕ ਮੁੰਡਾ ਕੋਈ ਗਾਇਬ ਹੋਇਆ ਵੀ ਤਾਂ ਉਹਦੀ ਉਹਦੇ ਬਾਰੇ ਕਾਂ ਜਾਣਕਾਰੀ ਲੈਣੀ ਸੀ।
ਅੱਛਾ, ਫਿਰ ਹੁਣ ਕੀ ਇਨਫੋਰਮੇਸ਼ਨ ਮਿਲੀ ਤੁਹਾਨੂੰ ਥਾਣੇ?
ਸਾਨੂੰ ਪਹਿਲਾਂ ਜੀ ਤਿੰਨ ਚਾਰ ਪਰਸੋਂ ਚੌਥੇ ਜੀ, ਪਰਸੋਂ ਦੀ ਗੱਲ ਆ, ਪਰਸੋਂ ਬਜਿੰਦਰਾ ਹਸਪਤਾਲ ਜੀ ਫੋਨ ਆਇਆ ਸਾਨੂੰ ਵੀ ਉੱਥੇ ਤੁਹਾਡੇ ਮੁੰਡੇ ਕਿਸੇ ਬੰਦੇ ਨੇ ਕਾਲ ਕਰਤੀ ਵੀ ਇੱਦਾਂ ਤਾਂ ਇਹਨੇ ਗਾ- ਗਲਾ ਵੱਢ ਲਿਆ ਜੀ, ਇਹਨੇ ਬਾਹਾਂ ਵੱਢ ਲਈਆਂ ਜੀ। ਉੱਥੇ ਬਜਿੰਦਰਾ ਹਸਪਤਾਲ ਲੈ ਕੇ ਗਏ ਇਹਨੂੰ, ਪ੍ਰਿੰਸ ਨੂੰ।
ਤੇ ਹੁਣ ਕੀ ਆਇਆ?
ਹੁਣ ਜਾਂ ਰਾਤ ਰੋਟੀ ਲੈ ਕੇ ਆਏ ਤਾਂ ਉਹਨੇ ਇੱਦਾਂ ਤਾਂ ਵੀ ਉਹ ਕਰਿਆ ਹੋਇਆ ਸੀਗਾ।
ਵੀ ਫਾਹਾ ਲਿਆ। ਉਹਦੇ ਕੋਲ ਰਾਤ ਖੜਾ ਨਹੀਂ ਹੋ ਰਿਹਾ ਸੀਗਾ, ਉਹਦੇ ਹਾਲਤ ਇੰਨੀ ਖਰਾਬ ਤੇ ਉਹਦੇ ਮੂੰਹ ਤੇ ਚੱਕਿਆ ਨਹੀਂ ਉੱਪਰ ਨੂੰ ਉਹਨੇ, ਬਿਲਕੁਲ ਜਾਨ ਨਹੀਂ ਤੀ ਲੱਤਾਂ 'ਚ ਉਹਦੇ। ਤੇ ਦੋ ਬੰਦੇ ਜਿਹੜੇ ਨਾਲ ਕਸਟਡੀ ਸੀਗੇ, ਉਹਨੇ ਚੱਕੇ ਖੜਾ ਵੀ ਕਰਿਆ ਉਹਨਾਂ ਨੇ, ਪਰ ਉੱਤੇ ਖੜਾ ਉਹ ਗਿਰ ਗਿਆ ਜਦੇ ਸਿਰ ਭਾਰ।
ਹੁਣ ਪੁਲਿਸ ਵਾਲੇ ਕੀ ਦੱਸ ਰਹੇ ਤੁਹਾਨੂੰ?
ਹੁਣ ਸਵੇਰੇ ਪਹੁੰਚਿਆ ਜੀ ਵੀ ਉਹਨਾਂ ਨੇ ਵੀ ਉਹ ਸਿਰ ਫਾਹਾ ਲੈ ਲਿਆ। ਸਵੇਰੇ ਪੁਲਿਸ ਵਾਲੇ ਆਏ ਦੋ, ਇਹਨਾਂ ਦੇ ਮੁਲਾਜ਼ਮ ਆਏ ਤਾਂ ਘਰ ਜਾ ਕੇ ਦੱਸਿਆ ਉਹਨਾਂ ਨੇ ਵੀ ਉਹਨੇ ਫਾਹਾ ਲੈ ਲਿਆ।
ਕੀ ਨਾਮ ਹੈ ਤੁਹਾਡਾ?
ਮੇਰੇ ਨਾਲ ਰਾਜਕੁਮਾਰ ਆ ਜੀ,
ਕੀ ਲੱਗਦਾ ਜੀ ਤੁਹਾਡੇ?
ਸਾਡੇ ਪੜੋਸੀ ਆ ਜੀ ਇਹ।
ਠੀਕ।
ਇੱਕ ਮੈਟਰ ਸਾਡੇ ਸਾਹਮਣੇ ਪਰਸੋਂ ਆਇਆ ਸੀਗਾ ਅਠਾਰਾਂ ਤਰੀਕ ਨੂੰ, ਜਦੋਂ ਇੱਕ ਮੁੰਡੇ ਨੇ ਜਿਹੜਾ ਹੈਗਾ ਅ, ਤਿੰਨ ਬੰਦੇ ਜਿਹੜੇ ਸੀਗੇ ਇੱਥੋਂ ਗਏ ਸੀਗੇ, ਫੜ ਫੜ ਕੇ ਲੈ ਗਏ, ਉੱਥੇ ਨਸ਼ਾ ਵਗੈਰਾ ਕੀਤਾ, ਇੱਕ ਬੰਦੇ ਦੀ ਡੈਥ ਹੋ ਗਈ ਮੁਹਾਲੀ 'ਚ, ਤਾਂ ਉਹ ਪਰਚਾ ਦਰਜ ਕੀਤਾ ਗਿਆ ਸੀਗਾ। ਉਹਦੇ ਵਿੱਚ ਇੱਕ ਪ੍ਰਿੰਸ ਨੇਪਾਲੀ ਨਾਮ ਦਾ ਬੰਦਾ ਆਪਾਂ ਗ੍ਰਿਫਤਾਰ ਕੀਤਾ ਸੀਗਾ। ਰਾਤ ਪੌਣੇ ਤਿੰਨ ਵਜੇ ਕਰੀਬ ਜਿਹੜਾ ਹੈਗਾ ਇਹਨੇ ਜੋ ਬਲੈਂਕਟ ਹੁੰਦਾ ਹੈਗਾ, ਜੋ ਆਪਣੇ ਕੰਬਲ ਪਏ ਹੁੰਦੇ ਨੇ ਅੰਦਰ, ਉਹਦੀ ਇੱਕ ਪਤਲੀ ਜੀ ਰੱਸੀ ਜੀ ਤੋੜ ਕਰਕੇ ਇਹਨੇ ਜਿਹੜਾ ਲੌਕਅਪ ਦੀ ਗ੍ਰਿਲ ਹੁੰਦੀ, ਉਹਦੇ ਨਾਲ ਸੁਸਾਈਡ ਕਮਿਟ ਕੀਤੀ ਹੈਗੀ। ਜੁਡੀਸ਼ੀਅਲ ਮੈਜਿਸਟ੍ਰੇਟ ਇੱਥੇ ਆ ਗਏ ਨੇ, ਉਹ ਇਨਕੁਆਇਰੀ ਕੰਡਕਟ ਕਰ ਰਹੇ ਹੈਗੇ ਨੇ ਐਸ ਪਰ ਰੂਲਸ, ਔਰ ਜੋ ਵੀ ਲਾਜ਼ ਐਂਡ ਪ੍ਰੋਸੀਜਰ ਹੈ ਕਿ ਉਹਨਾਂ ਨੂੰ ਫੋਲੋ ਕਰਦੇ ਹਾਂ ਕਾਰਵਾਈ ਕੀਤੀ ਜਾਏਗੀ।
ਸਰ, ਇਹ ਵੀ ਦੱਸਿਆ ਜਾ ਰਿਹਾ ਪਹਿਲਾਂ ਕੋਈ ਇਹਨੇ ਪਹਿਲਾਂ ਵੀ ਕੋਈ ਸੱਟ ਚੋਟ ਲੱਗੀ, ਇਹਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੈ ਕੇ ਗਏ ਸੀਗੇ, ਕੀ ਹੈਗਾ?
ਦੇਖੋ, ਸਾਰਾ ਕੁਝ ਮੈਟਰ ਜਿਹੜਾ ਹੈਗਾ ਜੁਡੀਸ਼ੀਅਲ ਇਨਕੁਆਇਰੀ ਦਾ ਹੈਗਾ, ਇਹਦੇ ਵਿੱਚ ਮੈਂ ਕੋਈ ਵੀ ਕਮੈਂਟ ਕਰਦਾ ਠੀਕ ਨਹੀਂ ਲੱਗਦਾ ਹੈਗਾ। ਮੈਡੀਕਲ ਪਹਿਲਾਂ ਦੇ ਵੀ ਕੀਤੇ ਹੋਏ ਨੇ, ਪਹਿਲਾਂ ਇਹਨੂੰ ਸਿਵਲ ਹਸਪਤਾਲ ਦਾ ਮੈਡੀਕਲ ਕਰਾਇਆ ਹੋਇਆ ਹੈਗਾ, ਤੇ ਜੋ ਰੂਲਸ ਐਂਡ ਪ੍ਰੋਸੀਜਰ ਕਹਿੰਦੇ ਹੈਗੇ ਉਹਦੇ ਹਿਸਾਬ ਨਾਲ ਕਾਰਵਾਈ ਕਰ ਰਹੇ ਹੈਗੇ ਆ। ਪਰਿਵਾਰ ਦਾ ਬਿਆਨ ਕੀਤਾ ਜਾ ਰਿਹਾ ਹੈਗਾ, ਉਹਦੇ ਹਿਸਾਬ ਨਾਲ ਅਗਲੀ ਕਾਰਵਾਈ ਕੀਤੀ ਜਾਏਗੀ।
ਸਰ, ਕੀ ਬੈਕਗ੍ਰਾਉਂਡ ਕੀ ਹੈ ਇਹਦੀ ਮੁੰਡੇ ਦੀ?
ਇਹ ਤੇ ਪਹਿਲਾਂ ਵੀ ਪਰਚੇ ਹੈਗੇ ਨੇ ਔਰ ਡਰੱਗ ਪੈਡਲਿੰਗ ਕਰਦਾ ਸੀਗਾ ਔਰ ਉਸ ਤੋਂ ਇਲਾਵਾ ਨਸ਼ੇ ਨੁਸ਼ੇ ਦਾ ਵੀ ਆਦੀ ਸੀਗਾ। ਉਸੇ ਹੀ ਸਿਲਸਿਲੇ ਵਿੱਚ ਜਿਹੜਾ ਹੈਗਾ ਚੋਰੀ ਦੇ ਵੀ ਪਰਚੇ ਹੈਗੇ ਨੇ ਇਹਦੇ ਤੇ, ਤੇ ਨਸ਼ਾ ਕੀਤਾ ਸੀਗਾ, ਨਸ਼ੇ ਵਿੱਚ ਇੱਕ ਬੰਦੇ ਦੀ ਡੈਥ ਹੋਈ, ਜਿਸ ਕਰਕੇ ਇਹਦੇ ਤੇ ਪਰਚਾ ਜਿਹੜਾ ਹੈਗਾ ਇਹ ਵਾਲਾ ਹੋਇਆ ਸੀਗਾ।
ਤੇ ਹੁਣ ਇਹ ਰਿਮਾਂਡ ਤੇ ਸੀ?
ਪੁਲਿਸ ਰਿਮਾਂਡ ਤੇ ਸੀਗਾ, ਦੋ ਦਿਨ ਦੀ ਰਿਮਾਂਡ ਤੇ ਸੀਗਾ। ਇਹਨੂੰ ਕੱਲ ਪੇਸ਼ ਕਰਾਇਆ ਗਿਆ ਸੀਗਾ ਜੁਡੀਸ਼ੀਅਲ ਮੈਜਿਸਟ੍ਰੇਟ ਕੋਲ, ਦੋ ਦਿਨ ਦੀ ਪੁਲਿਸ ਰਿਮਾਂਡ ਮਿਲੀ ਸੀ।
ਨੈਕਸਟ ਸਰ, ਜਿਹੜਾ ਪਰਿਵਾਰ ਹੈਗਾ ਉਹ ਕਈ ਤਰ੍ਹਾਂ ਦੇ ਐਲੀਗੇਸ਼ਨਸ ਲਗਾ ਰਿਹਾ ਵੀ ਅੰਦਰ ਕਿਸ ਤਰ੍ਹਾਂ ਦੇ ਨਾਲ ਇਹਨੇ।
ਦੇਖੋ ਜੀ, ਸਾਰੀ ਇਨਕੁਆਇਰੀ ਜਿਹੜੀ ਹੈਗੀ ਉਹ ਜੁਡੀਸ਼ੀਅਲ ਮੈਜਿਸਟ੍ਰੇਟ ਕਰ ਰਹੇ ਨੇ, ਇੰਡੀਪੈਂਡੈਂਟ ਇਨਕੁਆਇਰੀ ਹੁੰਦੀ ਹੈਗੀ ਹੈ, ਉਹਦੇ ਵਿੱਚ ਪੁਲਿਸ ਦਾ ਕੋਈ ਰੋਲ ਨਹੀਂ ਹੁੰਦਾ, ਅਸੀਂ ਕੋਈ ਵੀ ਕਮੈਂਟ ਨਹੀਂ ਕਰ ਸਕਦੇ ਹੈਗੇ ਆ। Everything will be conducted as per the rules. ਉਹਦੇ ਚ ਵੀਡੀਓਗ੍ਰਾਫੀ ਪ੍ਰੋਪਰ ਹੁੰਦੀ ਹੈ, ਸੀਨ ਆਫ ਕ੍ਰਾਈਮ ਦੀ ਵੀ ਹੁੰਦੀ ਹੈਗੀ ਹੈ, ਜਿਹੜਾ ਪੋਸਟਮਾਰਟਮ ਹੈਗਾ ਉਹਦੀ ਵੀ ਹੁੰਦੀ ਹੈਗੀ ਹੈ। ਤੋਂ ਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਦੇ ਵੀ ਆਪਣੇ ਗਾਈਡਲਾਈਨਸ ਹੈਗੀਆਂ ਨੇ, ਉਹ ਸਾਰੀ ਫੋਲੋ ਕੀਤੀਆਂ ਨੇ।
ਸਰ, ਉਹਦਾ ਕੈਮਰਾ ਵਗੈਰਾ ਅੰਦਰ ਲੱਗਿਆ?
ਬਿਲਕੁਲ, ਸਾਰੇ ਕੈਮਰੇ ਸਾਡੇ ਇੰਟੈਕਟ ਹੈਗੇ ਨੇ, ਉਹਦੇ 'ਚ ਸਾਰੀ ਰਿਕਾਰਡਿੰਗ ਆਈ ਹੋਈ ਹੈ, ਉਹ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਆਲਰੇਡੀ ਪ੍ਰੈਜ਼ੈਂਟ ਕਰਤੀ ਗਈ ਹੈ।
ਠੀਕ ਹੈ।
ਪੁਲਿਸ ਥਾਣੇ ਦੇ ਵਿੱਚ ਇੱਕ ਨੌਜਵਾਨ